ਪੁਲਿਸ ਹੋਣ ਜਾਂ ਖੇਤੀਬਾੜੀ ਮਹਿਕਮਾ, ਇਰੀਗੇਸ਼ਨ ਮਹਿਕਮਾ, ਡਰੇਨੇਜ ਮਹਿਕਮਾ, ਕਿਸ ਕਿਹੜਾ ਮਹਿਕਮਾ ਸੀ ਜਿਸ ਨੇ ਇਸ ਵਿੱਚ ਹਿੱਸਾ ਨਹੀਂ ਪਾਇਆ? ਹਰ ਇੱਕ ਅਫਸਰ ਅਤੇ ਕਰਮਚਾਰੀ ਨੇ ਆਪਣੇ ਵੱਲੋਂ ਬਹੁਤ ਕੰਮ ਕੀਤਾ। ਵਾਰ ਨਹੀਂ ਦੇਖਿਆ, ਕੋਈ ਐਤਵਾਰ ਨਹੀਂ ਦੇਖਿਆ, ਸਾਰਿਆਂ ਤੇ ਬਸ ਇੱਕੋ ਹੀ ਇੱਕ ਹੀ ਚੀਜ਼ ਦਾ ਜਨੂੰਨ ਸਵਾਰ ਸੀ।
ਅਸੀਂ ਸਾਰੇ ਡਿਸਟ੍ਰਿਕਟ ਹੈੱਡ ਸਾਹਿਬਾਨ, ਸਾਰੇ ਕਲਸਟਰ ਆਫੀਸਰ ਸਾਹਿਬਾਨ ਅਤੇ ਉਹਨਾਂ ਦੇ ਟੀਮ ਮੈਂਬਰਸ। ਸਭ ਤੋਂ ਜ਼ਿਆਦਾ ਇੰਪੋਰਟੈਂਟ ਮੈਂ ਭੁੱਲ ਗਈ, ਸਾਡੀ ਡੀਆਰਏ ਬ੍ਰਾਂਚ।
ਉਹਦੀ ਵਿਉਂਤਬੰਦੀ ਉਹਨਾਂ ਵੱਲੋਂ ਜੋ ਸਾਨੂੰ ਡਾਇਰੈਕਸ਼ਨ ਦਿੱਤੀ ਗਈ, ਨਿਰਦੇਸ਼ ਦਿੱਤੇ।
ਅੱਜ ਦਾ ਜੋ ਅਸੀਂ ਸਮਾਰੋਹ ਕੀਤਾ ਹੈ, ਜਿਹੜਾ ਸਟਬਲ ਬਰਨਿੰਗ ਦਾ ਪਿਛਲੇ ਤਿੰਨ ਮਹੀਨਿਆਂ ਤੋਂ ਕਾਰਗੁਜ਼ਾਰੀ ਚੱਲ ਰਹੀ ਸੀ, ਉਹਦੇ 'ਚ ਸਾਡਾ ਜ਼ਿਲ੍ਹਾ ਹੈਗਾ, ਉਸਨੇ ਕਾਫੀ ਜ਼ਿਆਦਾ ਇੰਸੀਡੈਂਟਸ ਜੋ ਨੇ ਪਿਛਲੇ ਸਾਲ ਨਾਲੋਂ ਥੱਲੇ ਲੈ ਕੇ ਆਏ ਆ। ਕੋਈ ਤਕਰੀਬਨ ਨੱਬੇ ਪਰਸੈਂਟ ਤੋਂ ਵੱਧ ਜੋ ਹੈ ਇੰਸੀਡੈਂਟਸ ਇਸ ਵਾਰ ਘੱਟ ਆਏ ਨੇ। ਸਾਡੀਆਂ ਟੀਮਸ, ਚਾਹੇ ਕਿ ਉਹ ਪੁਲਿਸ ਟੀਮਸ ਹੋਣ, ਚਾਹੇ ਸਿਵਲ ਦੀਆਂ ਹੋਣ, ਸਭ ਨੇ ਮਿਲ ਕੇ ਇੰਨੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਅਸੀਂ ਜੋ ਹੈ ਪੂਰੇ ਪੰਜਾਬ 'ਚ ਆਪਣਾ ਜੋ ਰੈਂਕ ਸੀਗਾ, ਪਹਿਲਾਂ ਅਸੀਂ ਪਹਿਲੇ ਉਹਨਾਂ ਪੰਜ ਜ਼ਿਲ੍ਹਿਆਂ 'ਚ ਆਉਂਦੇ ਸੀ ਜਿੱਥੇ ਸਭ ਤੋਂ ਜ਼ਿਆਦਾ ਅੱਗਾਂ ਲੱਗਦੀਆਂ ਸੀ, ਹੁਣ ਅਸੀਂ ਤਕਰੀਬਨ ਜੋ ਹੈ ਉਹਨਾਂ ਲਾਸਟ ਜ਼ਿਲ੍ਹਿਆਂ 'ਚੋਂ ਆਏ ਹਾਂ ਜਿੱਥੇ ਸਭ ਤੋਂ ਜ਼ਿਆਦਾ, ਸਭ ਤੋਂ ਘੱਟ ਜੋ ਹੈ ਅੱਗ ਲੱਗੀ।
ਮੈਡਮ, ਮਾਣ ਮਹਿਸੂਸ ਹੁੰਦਾ ਜੀ?
ਬਹੁਤ ਮਾਣ ਮਹਿਸੂਸ ਹੁੰਦਾ ਹੈ, ਆਪਣੇ ਨਾਲੋਂ ਜ਼ਿਆਦਾ ਆਪਣੀ ਟੀਮ ਦੇ ਉੱਤੇ ਮਾਣ ਮਹਿਸੂਸ ਹੁੰਦਾ ਹੈ ਜਿਨ੍ਹਾਂ ਨੇ ਆਪਣੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ।
ਮੈਡਮ, ਤੁਹਾਡੇ ਕੋਲੋਂ ਦਿਨ ਰਾਤ ਉਪਰਾਲੇ ਕੀਤੇ ਗਏ, ਇਹਦੇ ਬਾਰੇ ਕੀ ਕਹੋਗੇ ਜੀ?
ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਕੋਈ ਵੀ ਜੋ ਟੀਚਾ ਦਿੱਤਾ ਜਾਂਦਾ ਹੈ, ਇਹ ਤਾਂ ਇੱਕ ਸੋਸ਼ਲ ਕਾਜ਼ ਹੈ, ਉਹਦੇ ਲਈ ਕੰਮ ਕਰਨਾ, ਸੋ ਅਸੀਂ ਇੱਕ ਸੋਸ਼ਲ ਕਾਜ਼ ਦੇ ਲਈ ਇਹ ਕੰਮ ਕੀਤਾ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਜੋ ਹੈ ਆਪਾਂ ਅੱਗ ਨਾ ਲਗਾਈਏ। ਸਭ ਤੋਂ ਪਹਿਲਾਂ ਤਾਂ ਕਿਸਾਨ ਦਾ ਆਪਣਾ ਹੀ ਨੁਕਸਾਨ ਹੁੰਦਾ ਹੈ ਜਦੋਂ ਕਿ ਉਹ ਅੱਗ ਲਗਾਉਂਦੇ ਨੇ, ਪਰ ਇਸ ਵਾਰ ਸਾਡੇ ਜ਼ਿਲ੍ਹੇ ਦੇ ਕਿਸਾਨਾਂ ਨੇ ਜੋ ਸਾਡੇ ਨਾਲ ਮਿਲ ਕੇ, ਸਾਡੇ ਜੋ ਕਹਿਣਾ ਮੰਨ ਕੇ ਕਾਫੀ ਅੱਛੀ ਕਾਰਗੁਜ਼ਾਰੀ ਦਿਖਾਈ।
ਅ, ਮੈਂ D S P Baljit Singh, special branch Barnala, ਤੇ ਅੱਜ ਮਾਨਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਅ, ਸਪਰਿੰਗ ਵਿਲਾ ਪੈਲੇਸ ਦੇ ਵਿੱਚ ਆਪਣੇ ਕਰਮਚਾਰੀਆਂ ਤੇ ਅਧਿਕਾਰੀਆਂ ਦੇ ਨਾਲ ਇੱਕ ਚਾਹ ਦਾ ਕੱਪ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਸੀ, ਜਿੱਥੇ ਮਾਨਯੋਗ ਡੀਸੀ ਸਾਹਿਬ ਵੱਲੋਂ ਅਕਤੂਬਰ ਦੇ ਮਹੀਨੇ ਦੇ ਵਿੱਚ ਜਿਹੜਾ ਸਟਬਲ ਬਰਨਿੰਗ ਦਾ ਸੀਜ਼ਨ ਸੀ, ਅ, ਲੋਕਾਂ ਨੇ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਸੀ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਚੰਗੇ ਕੰਮ ਕੀਤੇ ਸੀ, ਲੋਕਾਂ ਨੂੰ ਪ੍ਰੇਰਿਤ ਕੀਤਾ ਸੀ, ਜਿਹਦੀ ਸਦਕਾ ਇਸ ਵਾਰ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ, ਜਿਹਦੀ ਸਦਕਾ ਇਸ ਵਾਰ ਸਾਡੇ ਜ਼ਿਲ੍ਹੇ ਦੇ ਜਿਹੜੇ ਸਟਬਲ ਬਰਨਿੰਗ ਦੇ ਕੇਸ ਨੇ ਬਹੁਤ ਹੀ ਘੱਟ ਆਏ ਸੀਗੇ। ਇਸੇ ਲੜੀ ਦੇ ਤਹਿਤ ਇਸੇ ਮੁਤੱਲਕਾ ਮੈਡਮ ਜਿਹੜੇ ਹੈਗੇ ਨੇ ਡੀਸੀ ਸਾਹਿਬ, ਉਹਨਾਂ ਨੇ ਅੱਜ ਸਾਰੇ ਅਧਿਕਾਰੀਆਂ ਕਰਮਚਾਰੀਆਂ ਨੂੰ ਸ਼ਾਬਾਸ਼ ਦੇਣ ਲਈ ਇਹ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਸਾਡਾ ਜਿਹੜਾ ਬਰਨਾਲਾ ਜ਼ਿਲ੍ਹਾ ਉਹ ਪਿਛਲੇ ਸਾਲਾਂ ਦੇ ਨਾਲੋਂ ਕਾਫੀ ਇਹਦੇ ਵਿੱਚ ਇੰਪਰੂਵਮੈਂਟ ਹੋਈ ਹੈ ਅਤੇ ਸਾਡੇ ਨੱਬੇ ਪਰਸੈਂਟ ਇੰਪਰੂਵਮੈਂਟ ਹੋਈ ਹੈ। ਅਤੇ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ, ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੇ ਵੀ ਸਾਨੂੰ ਫੀਲਡ ਦੇ ਦੌਰਾਨ ਬਹੁਤ ਵਧੀਆ ਸਹਿਯੋਗ ਦਿੱਤਾ ਅਤੇ ਇਸ ਕਰਕੇ ਅਸੀਂ ਇਸ ਸੀਜ਼ਨ ਦੇ ਵਿੱਚ ਜਿਹੜਾ ਸਟਬਲ ਬਰਨਿੰਗ ਦਾ ਜਿਹੜਾ ਮਾਮਲਾ ਸੀ ਉਹਨੂੰ ਕਾਫੀ ਠੱਲ੍ਹ ਪਾ ਚੁੱਕੇ ਹਾਂ। ਇਸੇ ਕਰਕੇ ਪ੍ਰੋਗਰਾਮ ਰੱਖਿਆ ਗਿਆ। ਇਸੇ ਸਿਲਸਿਲੇ ਦੇ ਵਿੱਚ ਜਦੋਂ ਤੋਂ ਇਹ ਸੀਜ਼ਨ ਸਟਾਰਟ ਹੋਇਆ ਸੀ ਅਕਤੂਬਰ ਦੇ ਮਹੀਨੇ ਚੋਂ, ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ ਨੇ ਸਿਵਲ ਡਿਪਾਰਟਮੈਂਟ ਦੇ ਵੱਖ-ਵੱਖ ਮਹਿਕਮਿਆਂ ਦੇ ਨਾਲ ਸਾਡੇ ਵੀ ਪੁਲਿਸ ਮਹਿਕਮਾ ਦੇ ਵੱਖ-ਵੱਖ ਆਫੀਸਰ ਸਾਹਿਬਾਨ, ਸਾਰੇ ਹੀ ਐਸਐਚਓ ਸਾਹਿਬਾਨ, ਇਕੱਲੇ-ਇਕੱਲੇ ਕਰਮਚਾਰੀ ਦੀ ਇਕੱਲੇ-ਇਕੱਲੇ ਪਿੰਡ ਦੇ ਵਿੱਚ ਡਿਊਟੀ ਲਗਾਈ ਸੀ ਕਿ ਅਸੀਂ ਲੋਕਾਂ ਨੂੰ ਗਰਾਊਂਡ 'ਤੇ ਜਾ ਕੇ ਮੋਟੀਵੇਟ ਕਰੀਏ, ਉਹਨਾਂ ਨੂੰ ਇਹਦੇ ਮਾੜੇ ਨਤੀਜਿਆਂ ਬਾਰੇ ਵੀ ਦੱਸੀਏ ਅਤੇ ਜੇ ਇਹਦਾ ਕੋਈ ਅੱਗ ਨੂੰ ਨਾ ਲਾ ਕੇ ਇਹਦੇ ਚੰਗੇ ਨਤੀਜੇ ਖੇਤੀ ਵਾਸਤੇ ਵੀ ਇਹ ਪ੍ਰੇਰਿਤ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਸਾਰੇ ਹੀ ਡੀਐਸਪੀ ਸਾਹਿਬਾਨ, ਸਾਰੇ ਹੀ ਐਸਐਚਓ ਸਾਹਿਬਾਨ ਜ਼ਿਲ੍ਹੇ ਦੇ, ਚੌਂਕੀ ਇੰਚਾਰਜ ਸਾਹਿਬਾਨ, ਐਸਪੀ ਸਾਹਿਬਾਨ, ਸਾਰਿਆਂ ਨੇ ਹੀ ਤਕਰੀਬਨ ਪੱਚੀ ਦਿਨ ਦਾ ਜਿਹੜਾ ਇਹ ਸਾਡਾ ਸੀਜ਼ਨ ਸੀ, ਅਸੀਂ ਸਾਰੇ ਦੇ ਸਾਰੇ ਆਫੀਸਰ ਹੀ ਸਿਵਲ ਡਿਪਾਰਟਮੈਂਟ ਦੇ ਸਾਰੇ ਮਹਿਕਮਿਆਂ ਦੇ ਨਾਲ ਖੇਤਾਂ ਦੇ ਵਿੱਚ ਹੀ ਰਹੇ ਹਾਂ, ਲੋਕਾਂ ਨੂੰ ਪ੍ਰੇਰਿਤ ਕੀਤਾ, ਜਿਹਦੇ ਸਦਕਾ ਸਾਡਾ ਅੱਜ ਜਿਹੜਾ ਜ਼ਿਲ੍ਹਾ ਬਹੁਤ ਵਧੀਆ ਇਸ ਨੰਬਰ ਇੱਕ 'ਤੇ ਆਇਆ।